ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਸਕੈਮ ਜਿਹੜੇ ਆ ਹੁੰਦੇ ਪਏ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਸਕੈਮ ਵਾਲੀਆਂ ਐਪਾਂ, ਬਹੁਤ ਸਾਰੇ ਸਕੈਮ ਦੇ ਨਵੇਂ-ਨਵੇਂ ਜਿਹੜੇ ਤਰੀਕੇ ਆ ਉਹ ਸਾਹਮਣੇ ਆਉਂਦੇ ਰਹਿੰਦੇ ਨੇ। ਇੱਦਾਂ ਇੱਦਾਂ ਦੇ ਸਕੈਮ ਸਾਹਮਣੇ ਆ ਰਹੇ ਨੇ ਕਿ ਵਿਸ਼ਵਾਸ ਕਰਨਾ ਵੀ ਥੋੜ੍ਹਾ ਜਿਹੜਾ ਆ ਮੁਸ਼ਕਲ ਹੋ ਜਾਂਦਾ ਆ। ਇਸੇ ਤਰ੍ਹਾਂ ਦੇ ਇੱਕ ਸਕੈਮ ਦੇ ਵਿੱਚ ਸਾਡੇ ਨਾਲ ਸਟੂਡੀਓ ਦੇ ਵਿੱਚ ਬੈਠੇ ਹੋਏ ਨੇ ਅ, ਸਾਡੇ ਬ੍ਰਦਰ ਜੋਤੀ ਜੀ, ਜਿਨ੍ਹਾਂ ਦੇ ਨਾਲ ਇਸੇ ਤਰ੍ਹਾਂ ਦਾ ਇੱਕ ਸਕੈਮ ਹੋਇਆ। ਉਹ ਸਕੈਮ ਕੀ ਹੋਇਆ, ਕਿੱਦਾਂ ਹੋਇਆ, ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰ ਲੈਂਦੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਕਿ ਤੁਸੀਂ ਵੀ ਕਿਤੇ ਇੱਦਾਂ ਦੇ ਸਕੈਮ ਦੇ ਵਿੱਚ ਫਸ ਨਾ ਜਾਓ। ਨਾਲ ਦੀ ਨਾਲ ਆਪਣੇ ਦੋਸਤਾਂ ਦੇ ਨਾਲ ਵੀ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੀਆਂ WhatsApp ਦੇ ਉੱਤੇ ਐਪਾਂ, ਕਾਲਾਂ ਜਾਂ ਕਿਸੇ ਵੀ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੋਂ ਤੁਸੀਂ ਬਚ ਸਕੋ ਤੇ ਕਿਸੇ ਵੀ ਤਰ੍ਹਾਂ ਦੇ ਸਕੈਮ ਦੇ ਵਿੱਚ ਨਾ ਫਸੋ। ਤੇ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਨੇ ਜੋਤੀ ਜੀ। ਜੋਤੀ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ।
ਸਤਿ ਸ਼੍ਰੀ ਅਕਾਲ ਭਾਜੀ, ਧੰਨ ਧੰਨਵਾਦ ਹੈ ਤੁਹਾਡਾ ਔਰ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, DPC Punjabi ਦਾ। ਔਰ ਅੱਜ ਮੈਂ ਸਰ ਹੁਣਾਂ ਕੋਲ ਆਇਆ ਸੀਗਾ ਅਤੇ ਮੇਰੇ ਨਾਲ ਕੁਝ ਸਕੈਮ ਹੋਇਆ ਸੀਗਾ। ਮੈਂ ਨਾ WhatsApp ਯਾਨੀ ਕਿ ਆਪਣੀ ਰਾਤ ਫੋਨ ਚਲਾਉਂਦਾ ਪਿਆ ਸੀ ਅਤੇ ਜਿਸ ਤਰ੍ਹਾਂ ਹੀ ਮੈਂ ਫੋਨ ਚਲਾਉਂਦਾ ਪਿਆ ਸੀ ਆਪਣਾ WhatsApp 'ਤੇ, ਅਤੇ ਮੈਂ ਨਾ ਮੈਨੂੰ ਨਾ ਇੱਕ ਰਾਤ ਨਾ ਇੱਕ ਮੈਨੂੰ ਉਹ ਆਉਂਦਾ ਵਾ, ਲਿੰਕ ਆਉਂਦਾ ਹੈਗਾ ਮੇਰੇ WhatsApp 'ਤੇ। ਲਿੰਕ ਆਇਆ ਅਤੇ ਮੈਂ ਨਾ ਦੇਖਿਆ ਨਹੀਂ ਉਹ ਅਸਲ 'ਚ ਪਹਿਲੇ ਮੈਂ ਇਗਨੋਰ ਕੀਤਾ ਮੈਂ ਉਸ ਚੀਜ਼ ਨੂੰ। ਫਿਰ ਮੈਂ ਉਸ ਤੋਂ ਬਾਅਦ ਨਾ ਉਸ ਲਿੰਕ ਉੱਤੇ ਨਾ ਮੈਂ ਕਲਿੱਕ ਕਰ ਦਿੱਤਾ ਵਾ। ਕਲਿੱਕ ਦੇ ਨਾਲ ਹੀ ਨਾ ਮੈਨੂੰ ਨਾ ਕੁਛ ਨੋਟੀਫਿਕੇਸ਼ਨ ਜਿਹੇ ਆਏ ਔਰ ਮੈਂ ਉਹ ਵੀ ਵੇਖਣੇ ਸ਼ੁਰੂ ਕਰ ਦਿੱਤੇ। ਔਰ ਜਿੱਦਾਂ ਹੀ ਮੈਂ ਉਹ ਨੋਟੀਫਿਕੇਸ਼ਨ ਜਿਹੇ ਵੇਖਣੇ ਸ਼ੁਰੂ ਕੀਤੇ ਔਰ ਕੁਛ ਦਿਨਾਂ ਬਾਅਦ ਮੈਨੂੰ ਇੱਕ ਮੈਸੇਜ ਆਉਂਦਾ ਹੈ ਕਿ ਤੁਸੀਂ ਆਪਣਾ ਮੈਨੂੰ ਤੁਸੀਂ ਦੋ ਹਜ਼ਾਰ ਰੁਪਈਆ ਕਰੋ, ਸੈਂਡ ਸੈਂਡ ਕਰੋ। ਮੈਂ ਜਿਸ ਤਰ੍ਹਾਂ ਹੀ ਉਹਨਾਂ ਨੂੰ ਕਿਹਾ ਕਿ ਮੈਂ ਪੈਸੇ ਨਹੀਂ ਦੇ ਸਕਦਾ, ਤੁਸੀਂ ਕੌਣ ਹੋ? ਉਹਨਾਂ ਨੇ ਨਾ ਮੈਨੂੰ ਮੇਰੀਆਂ ਨਾ ਪਤਾ ਨਹੀਂ ਮੇਰੇ ਫੋਨ ਦੇ ਵਿੱਚੋਂ ਉਹਨਾਂ ਨੇ ਯਾਨੀ ਕਿ ਮੇਰੇ ਫੋਨ ਨੂੰ ਨਾ ਪੂਰੀ ਤਰ੍ਹਾਂ ਹੀ ਹੈਕ ਕਰਕੇ ਆਪਣੇ ਯਾਨੀ ਕਿ ਮੇਰੇ ਫੋਨ ਦਾ ਡਾਟਾ ਸਾਰਾ ਹੀ ਆਪਣੇ ਫੋਨ ਦੇ ਵਿੱਚ ਲੈ ਲਿਆ ਸੀਗਾ। ਤੋ ਜਿਸ ਤਰ੍ਹਾਂ ਹੀ ਮੇਰਾ ਡਾਟਾ ਉਹਨਾਂ ਦੇ ਕੋਲ ਚਲਾ ਗਿਆ, ਉਹਨੇ ਉਹਨਾਂ ਨੇ ਮੇਰੇ ਫੋਨ ਦੇ ਵਿੱਚੋਂ ਮੇਰੀਆਂ ਫੋਟੋਆਂ ਔਰ ਮੇਰੇ ਜੋ ਵੀ ਮੇਰੇ ਨੰਬਰ ਸੀ, ਲਿੰਕ ਸੀਗੇ ਜਿੰਨੇ ਵੀ, ਉਹ ਵੀ ਉਹਨਾਂ ਦੇ ਕੋਲ ਚਲੇ ਗਏ। ਔਰ ਉਹਨਾਂ ਨੇ ਨਾ ਮੇਰੀਆਂ ਨਾ ਇੱਕ ਨਾ ਗਲਤ ਤਰੀਕੇ ਦੇ ਨਾਲ ਮੇਰੀਆਂ ਫੋਟੋਆਂ ਨੂੰ ਐਡਿਟ ਕਰਕੇ ਇੱਕ ਲੇਡੀਜ਼ ਦੇ ਨਾਲ ਫੋਟੋਆਂ ਐਡਿਟ ਕੀਤੀਆਂ। ਔਰ ਉਹ ਲੇਡੀਜ਼ ਜੋ ਹੈਗੀ ਸੀਗੀ, ਉਹ ਬਿਲਕੁਲ ਯਾਨੀ ਕਿ ਕੱਪੜੇ ਉਹਨੇ ਬਿਲਕੁਲ ਨਹੀਂ ਪਾਏ ਦੇ ਔਰ ਉਹਦੇ ਨਾਲ ਮੇਰੀਆਂ ਫੋਟੋਆਂ ਕਰਕੇ ਅਟੈਚ ਕਰਕੇ ਮੈਨੂੰ ਕਹਿੰਦੀ ਕਿ ਤਿੰਨ ਵਜੇ ਤੱਕ ਨਾ ਮੈਨੂੰ ਪੈਸੇ ਪੇ ਕਰੋ। ਮੈਂ ਉਹਨੂੰ ਪੁੱਛਾਂ ਕਿ ਕਿਉਂ, ਮੈਂ ਕਿਉਂ ਪੈਸੇ ਪੇ ਕਰਾਂ? ਉਹ ਮੈਨੂੰ ਉਹਨਾਂ ਦੀ ਮੈਨੂੰ ਫਿਰ ਕਾਲ ਆਉਂਦੀ ਕਿ ਅਗਰ ਆਪਨੇ ਪੈਸੇ ਨਹੀਂ ਡਾਲੀ तो मैं आपकी ये फ़ोटो है जो मैं फेसबुक पे डाल दूँगी, यूट्यूब पे डाल दूँगी, ये कर दूँगी, वो कर दूँगी। और मैं उस दिन से काफ़ी परेशान हूँ। तो ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਥੋੜ੍ਹਾ ਜਿਹਾ ਤੁਸੀਂ ਵੀ ਬਚ ਕੇ ਰਹੋ ਇਹ ਚੀਜ਼ਾਂ ਤੋਂ।
ਅ, ਕਿੰਨੇ ਕੁ ਦਿਨ ਹੋ ਗਏ ਆ ਲਗਾਤਾਰ ਤੁਹਾਨੂੰ ਜਿਹੜਾ ਆ ਉਸ ਲੇਡੀ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ?
ਮੈਨੂੰ ਸੰਡੇ ਨੂੰ ਮੈਨੂੰ ਮੈਸੇਜ ਆਇਆ ਸੀ ਤੇ ਅੱਜ ਦੋ ਤਿੰਨ ਦਿਨ ਹੋ ਚੁੱਕੇ ਆ ਤੇ ਮੈਂ ਉਸ ਲੇਡੀ ਕੋਲ ਬੜਾ ਪਰੇਸ਼ਾਨ ਆ ਔਰ ਮੈਨੂੰ ਬਾਰ-ਬਾਰ ਹੀ ਕਦੀ ਕੋਈ ਫੋਟੋ ਲਾ ਕੇ ਭੇਜ ਦਿੰਦੀ ਆ, ਕਦੀ ਕੋਈ ਫੋਟੋ ਲਾ ਕੇ ਭੇਜ ਦਿੰਦੀ ਆ ਔਰ ਮੈਨੂੰ ਪਤਾ ਨਹੀਂ ਹੈ ਕਿ ਉਹ ਕਿੱਥੋਂ ਹੈਗੇ ਆ, ਕਿੱਥੋਂ ਨਹੀਂ ਹੈਗੇ।
ਅ, ਨੰਬਰ ਜਿਹੜਾ ਆ ਉਹ ਜਿਸ ਤਰ੍ਹਾਂ ਕਿ ਪਲੱਸ ਇਕਾਨਵੇਂ ਹੁੰਦਾ ਆ ਸਾਡੇ ਅ, ਹਿੰਦੁਸਤਾਨ ਦਾ ਨੰਬਰ, ਪਲੱਸ ਬਾਨਵੇਂ ਪਾਕਿਸਤਾਨ ਦਾ ਨੰਬਰ, ਇਸ ਤਰ੍ਹਾਂ ਕਰਕੇ ਜਿਹੜਾ ਪਲੱਸ ਵਾਲਾ ਇਕਾਨਵੇਂ ਬਾਨਵੇਂ ਕੀ ਲੱਗਾ ਹੋਇਆ?
ਉਹ ਪਲੱਸ ਬਾਨਵੇਂ ਲੱਗਾ ਹੈਗਾ ਮੇਰੇ ਖਿਆਲ ਨਾਲ ਮੇਰੇ ਫੋਨ ਦੇ ਵਿੱਚ। ਹਾਂ, ਪਲੱਸ ਬਾਨਵੇਂ ਆ ਤੇ ਅੱਗੇ ਕੋਈ ਅੱਠ ਕੁ ਨੰਬਰ ਹੈਗੇ ਆ ਉਹਦੇ ਅੱਗੇ। ਹਾਂਜੀ।
ਦੋਸਤੋ, ਤਕਰੀਬਨ ਤਕਰੀਬਨ ਜਿਹੜਾ ਜ਼ਿਆਦਾਤਰ ਜਿਹੜੇ ਸਕੈਮ ਹੁੰਦੇ ਪਏ ਨੇ ਉਹ ਪਾਕਿਸਤਾਨ, ਸਾਡੇ ਜਿਹੜਾ ਗਵਾਂਢੀ ਮੁਲਕ ਆ, ਉਧਰੋਂ ਹੀ ਹੁੰਦੇ ਪਏ ਨੇ। ਬਹੁਤ ਸਾਰੇ ਸਕੈਮ ਜਿਹੜੇ ਆ ਉਹ ਗਵਾਂਢੀ ਮੁਲਕ ਵੱਲੋਂ ਹੀ ਕੀਤੇ ਜਾ ਰਹੇ ਨੇ। ਬਹੁਤ ਸਾਰੇ ਫੋਨਾਂ ਦੇ ਉੱਤੇ ਇੱਕ ਫੋਨ ਵੀ ਆਉਂਦਾ ਹੁੰਦਾ, ਮੈਂ ਤਾਏ ਦਾ ਮੁੰਡਾ, ਚਾਚੇ ਦਾ ਮੁੰਡਾ, ਪਛਾਣੋ ਕੌਣ ਕਿਵੇਂ। ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਤੁਹਾਨੂੰ ਵੀ ਕਿਤੇ ਇਸ ਤਰ੍ਹਾਂ ਦਾ ਫੋਨ ਆਇਆ ਹੋਵੇ ਵੀ ਮੈਂ ਤੁਹਾਡੇ ਤਾਏ ਦਾ, ਮਾਮੇ ਦਾ, ਚਾਚੇ ਦਾ, ਤਾਏ ਦਾ ਮੁੰਡਾ ਵਾਂ, ਤੁਸੀਂ ਪਛਾਣੋ, ਮੈਂ ਕਿਸੇ ਦੇ ਪੈਸੇ ਦੇਣੇ ਆ, ਇੱਦਾਂ ਦੇਣੇ ਆ, ਮੈਂ ਤੁਹਾਨੂੰ ਸੈਂਡ ਕਰ ਰਿਹਾ ਵਾਂ, ਤੁਸੀਂ ਉਹਨਾਂ ਨੂੰ ਪੈਸੇ ਦੇ ਦਿਓ। ਉਸ ਤੋਂ ਬਾਅਦ ਜੇਕਰ ਬੰਦਾ ਫਸ ਜਾਂਦਾ ਆ ਤੇ ਉਹ ਉਸ ਤੋਂ ਕੀ ਕਰਦੇ ਆ, ਪੈਸੇ ਹੇਠਣ ਦੀ ਕੋਸ਼ਿਸ਼ ਕਰਦੇ ਆ। ਇਸੇ ਤਰ੍ਹਾਂ ਦਾ ਸਕੈਮ ਜਿਹੜਾ ਆ ਸਾਡੇ ਜੋਤੀ ਜੀ ਦੇ ਨਾਲ ਵੀ ਹੁੰਦਾ ਆ। ਕਿਹਾ ਗਿਆ ਆ ਇਹਨਾਂ ਵੱਲੋਂ ਕਿ ਇੱਕ WhatsApp ਦੇ ਉੱਤੇ ਲਿੰਕ ਆਉਂਦਾ ਆ, ਲਿੰਕ ਨੂੰ ਓਪਨ ਕਰਨ ਦੇ ਲਈ ਕਿਹਾ ਜਾਂਦਾ, ਲਿੰਕ ਓਪਨ ਹੁੰਦਾ ਆ। ਲੋ ਅ, ਜਦੋਂ ਲਿੰਕ ਦੇ ਉੱਪਰ ਓਪਨ ਕਰਨ ਤੋਂ ਬਾਅਦ ਡਿਟੇਲ ਆ ਜਾਂਦੀ ਏ, ਬਾਰ-ਬਾਰ ਇਹਨਾਂ ਨੂੰ ਕੋਈ ਲਾਲਚ ਦਿੱਤਾ ਜਾਂਦਾ ਆ, ਉਸ ਲਾਲਚ ਦੇ ਦੌਰਾਨ ਜਿਹੜੇ ਇਸ ਸਕੈਮ ਦੇ ਵਿੱਚ ਫਸਦੇ ਜਾਂਦੇ ਆ। ਪਰ ਲਾਸਟ ਕੀ ਹੁੰਦਾ ਆ ਕਿ ਜਦੋਂ ਉਸ ਸਕੈਮ ਦੇ ਵਿੱਚ ਇਹ ਫਸਦੇ ਜਾਂਦੇ ਆ ਤੇ ਇਹਨਾਂ ਦੀਆਂ ਅ, ਜਿਹੜੀਆਂ ਥੋੜ੍ਹੇ ਦਿਨ ਬਾਅਦ ਹੀ ਜਿਹੜੀਆਂ ਇਹਨਾਂ ਨੂੰ ਕੁਝ ਫੋਟੋਆਂ ਸੈਂਡ ਕਰਕੇ ਇਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ। ਆਪਾਂ ਗੱਲ ਕਰ ਲੈਂਦੇ ਹਾਂ ਵੀ ਹੁਣ ਤੱਕ ਕਿੰਨੇ ਪੈਸਿਆਂ ਦੀ ਡਿਮਾਂਡ ਕੀਤੀ ਗਈ?
ਹਜੇ ਤੱਕ ਮੇਰੇ ਕੋਲ ਤੇ ਉਹਨਾਂ ਨੇ ਢਾਈ ਹਜ਼ਾਰ ਰੁਪਈਆ ਮੈਨੂੰ ਕਿਹਾ ਕਿ ਪਹਿਲੇ ਢਾਈ ਹਜ਼ਾਰ ਰੁਪਈਆ ਸਾਡੇ ਅਕਾਊਂਟ 'ਚ ਪਾਓ। ਔਰ ਮੈਂ ਜ- ਜਿਸ ਜਿਸ ਦਿਨ ਮੈਨੂੰ ਫੋਨ ਆਇਆ ਸੀਗਾ ਸੰਡੇ, ਔਰ ਮੈਂ ਐਟ ਏ ਟਾਈਮ ਹੀ ਮੈਂ ਔਰ ਮੇਰੀ ਵਾਈਫ ਅਸੀਂ ਦੋਨੋਂ ਜਣੇ ਗੁਰਦਾਸਪੁਰ ਸਿਟੀ ਥਾਣੇ ਗਏ ਹਾਂ। ਅਸੀਂ ਉੱਥੇ ਗੱਲ ਕੀਤੀ ਹੈ ਜਾ ਕੇ, ਉਹਨਾਂ ਨੂੰ ਅਸੀਂ ਨੰਬਰ ਵੀ ਦੱਸਿਆ ਅਤੇ ਉਹਨਾਂ ਨੇ ਸਾਨੂੰ ਇੰਨੀ ਗੱਲ ਜ਼ਰੂਰ ਕਹੀ ਆ ਕਿ ਕੋਈ ਗੱਲ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ ਹੈ, ਇਹ ਸਕੈਮ ਕਰਦੇ ਆ ਲੋਕ, ਤੁਸੀਂ ਬੇਫਿਕਰੇ ਰਹੋ ਔਰ ਤੁਸੀਂ ਇੱਕ ਕੰਮ ਕਰੋ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਨਾ ਸਾਈਬਰ ਸੈੱਲ ਵਾਲਿਆਂ ਨੂੰ ਕੰਪਲੇਨ ਕਰੋ। ਅਸੀਂ ਸਾਈਬਰ ਸੈੱਲ 'ਚ ਚਲੋ ਸਾਡੇ ਇੱਕ ਮਿੱਤਰ ਹੈਗੇ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਸੀ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਔਨਲਾਈਨ ਕਾਲ ਕਰਕੇ ਨਾ ਉਹਨਾਂ ਨਾਲ ਅਤੇ ਤੁਸੀਂ ਆਪਣੀ ਕੰਪਲੇਨ ਪਾਓ। ਅਸੀਂ ਫਿਰ ਮੈਂ ਕਾਲ ਕੀਤੀ ਹੈਗੀ ਉਹਨਾਂ ਨੂੰ, ਉਹਨਾਂ ਨੇ ਵੀ ਮੈਨੂੰ ਇੱਕੋ ਗੱਲ ਕਹੀ ਆ ਕਿ ਸਰ ਡਰਨ ਵਾਲੀ ਕੋਈ ਗੱਲ ਨਹੀਂ ਆ ਅਤੇ ਤੁਸੀਂ ਉਹਨਾਂ ਨੂੰ ਪੈਸੇ ਨਹੀਂ ਪਾਉਣੇ ਹੈਗੇ। ਸਾਡੇ ਕੋਲੋਂ ਕਾਫੀ ਕਾਲਸ ਹੈਗੀਆਂ ਜੋ ਇੱਦਾਂ ਦੀਆਂ ਆਉਂਦੀਆਂ ਹੈਗੀਆਂ ਵਾ ਕਿ ਤੁਸੀਂ ਸਾਨੂੰ ਪੈਸੇ ਦਿਓ, ਜੇ ਕਰੋ, ਵੋ ਕਰੋ, ਅਤੇ ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਹੈ ਕਿ ਤੁਸੀਂ ਪੈਸੇ ਨਹੀਂ ਪਾਉਣੇ ਹੈਗੇ।
ਤੁਹਾਨੂੰ ਵੀ ਇਸੇ ਤਰ੍ਹਾਂ ਆਪਾਂ ਦੱਸ ਦਿੰਦੇ ਕਿ ਸਭ ਤੋਂ ਵੱਡਾ ਤਬਕਾ ਆ ਕਿ ਇੱਕ ਜਿਹੜੀ ਆ ਨਿਊਡ ਪਿਕਚਰਸ, ਲੇਡੀਜ਼ ਦੀਆਂ ਨਿਊਡ ਪਿਕਚਰਸ, ਜਿਹਨੂੰ ਆਪਾਂ ਕਹਿ ਸਕਦੇ ਹਾਂ ਨਿਰਵਸਤਰ ਔਰਤਾਂ ਦੇ ਨਾਲ ਫੋਟੋਆਂ ਨੂੰ ਐਡਿਟ ਕਰਕੇ ਸਾਹਮਣੇ ਵਾਲੇ ਬੰਦੇ ਨੂੰ ਧਮਕਾਇਆ ਜਾਂਦਾ, ਬਲੈਕਮੇਲ ਕੀਤਾ ਜਾਂਦਾ, ਤਾਂ ਕਿ ਉਹਨੂੰ ਡਰ ਪੈ ਜਾਵੇ ਵੀ ਇਹ ਫੋਟੋਆਂ ਉਹਦੀ ਵਾਈਫ ਨਾਲ, ਉਹਦੇ ਬੱਚਿਆਂ ਨਾਲ, ਉਹਦੇ ਰਿਸ਼ਤੇਦਾਰਾਂ ਦੇ ਨਾਲ ਕਿਤੇ ਸਾਂਝੀਆਂ ਨਾ ਕਰ ਦਿੱਤੀਆਂ ਜਾਣ। ਇਸੇ ਡਰ ਦਾ ਉਹ ਲੋਕ ਫਾਇਦਾ ਚੁੱਕਦੇ ਨੇ। ਉਹ ਲੋਕ ਜਦੋਂ ਇਹ ਚੀਜ਼ ਦਾ ਫਾਇਦਾ ਚੱਕ ਲੈਂਦੇ ਆ ਤੇ ਫਿਰ ਤੁਹਾਨੂੰ ਉਹ ਜਿਹੜਾ ਆ ਫੋਨ ਕਰਦੇ ਨੇ, ਮੈਸੇਜ ਕਰਦੇ ਨੇ ਵੀ ਸਾਨੂੰ ਪੈਸੇ ਦਿਓ, ਨਹੀਂ ਤਾਂ ਅਸੀਂ ਤੁਹਾਡੀਆਂ ਜਿਹੜੀਆਂ ਫੋਟੋਆਂ ਉਹ ਤੁਹਾਡੇ ਰਿਸ਼ਤੇਦਾਰਾਂ ਦੇ ਨਾਲ ਜਾਂ ਜਿਹੜਾ ਨੈੱਟ ਆ ਉਹਦੇ ਉੱਤੇ ਪਾ ਦਿਆਂਗੇ, ਲਾਈਵ ਕਰ ਦਿਆਂਗੇ, ਲੋਕਾਂ ਤੱਕ ਪਹੁੰਚਾ ਦਿਆਂਗੇ, ਫੇਸਬੁੱਕ 'ਤੇ ਪਾ ਦਿਆਂਗੇ, ਤਾਂ ਕਿ ਤੁਹਾਡੀ ਬਦਨਾਮੀ ਹੋਵੇ। ਅਤੇ ਸ਼ਾਇਦ ਬਦਨਾਮੀ ਤੋਂ ਡਰਦੇ ਬਹੁਤ ਸਾਰੇ ਲੋਕ ਉਹਨਾਂ ਨੂੰ ਪੈਸੇ ਪਾਉਣੇ ਸ਼ੁਰੂ ਕਰ ਦਿੰਦੇ ਨੇ, ਪਰ ਥੋੜ੍ਹੇ ਥੋੜ੍ਹੇ ਪੈਸਿਆਂ ਤੋਂ ਵੱਡੀਆਂ ਡਿਮਾਂਡਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਕਰਕੇ ਡਰਨ ਦੀ ਲੋੜ ਨਹੀਂ ਹੈ। ਆਪਣੀ ਫੈਮਿਲੀ ਦੇ ਨਾਲ ਗੱਲ ਕਰੋ, ਆਪਣੇ ਪਰਿਵਾਰ ਦੇ ਨਾਲ ਗੱਲ ਕਰੋ ਕਿ ਇਸ ਤਰ੍ਹਾਂ ਦੀਆਂ ਮੈਨੂੰ ਧਮਕੀਆਂ ਆ ਰਹੀਆਂ ਨੇ ਜਾਂ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿ ਤੁਸੀਂ ਇਸ ਸਕੈਮ ਤੋਂ ਜਿਹੜਾ ਬਚ ਸਕੋ। ਨੇੜੇ ਦੇ ਸਾਈਬਰ ਕ੍ਰਾਈਮ ਕਲੱਬ ਜਾ ਕੇ ਉੱਥੇ ਤੁਸੀਂ ਰਿਪੋਰਟ ਵੀ ਕਰ ਸਕਦੇ ਹੋ। ਨਾਲ ਦੀ ਨਾਲ ਆਪਣੇ ਨਜ਼ਦੀਕੀ ਥਾਣੇ ਦੇ ਵਿੱਚ ਵੀ ਇਸ ਦੀ ਰਿਪੋਰਟ ਜ਼ਰੂਰ ਕਰੋ, ਤਾਂ ਵੀ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਵੀ ਤੁਹਾਡੇ ਦੇ ਉੱਤੇ ਅਗਰ ਕੋਈ ਕਰਾਉਣ ਦੀ ਕੋਸ਼ਿਸ਼ ਕਰਦਾ ਆ ਤੇ ਪਹਿਲਾਂ ਤੋਂ ਹੀ ਤੁਹਾਡੀ ਉਹ ਕੰਪਲੇਨ ਉੱਥੇ ਦਰਜ ਹੋਵੇ ਕਿ ਤੁਹਾਨੂੰ ਬਲੈਕਮੇਲ ਕੀਤਾ ਜਾ ਰਿਹਾ ਆ। ਬਾਕੀ ਜਿਹੜੀ ਗੱਲਬਾਤ ਆ ਆਪਾਂ ਕਰ ਲੈਂਦੇ ਹਾਂ। ਉਹਦੇ 'ਚ ਜਿਹੜੀ ਐਪ ਆਈ ਸੀ ਜੋਤੀ ਜੀ, ਉਹਦੇ 'ਚ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਲਾਲਚ ਦਿੱਤਾ ਗਿਆ ਹੈ?
ਨਹੀਂ ਨਹੀਂ, ਉਹਦੇ ਵਿੱਚ ਇੱਦਾਂ ਸੀ ਕਿ ਉਹ ਨਾ ਜਿੱਦਾਂ ਮੈਨੂੰ ਲਿੰਕ ਆਇਆ ਸੀ ਅਤੇ ਉੱਥੇ ਜਿੱਦਾਂ ਆਪਣੇ ਕਈ ਕਹਿ ਦਿੰਦੇ ਆ ਕਿ ਤੁਸੀਂ ਔਨਲਾਈਨ ਹੋਮਵਰਕ ਆਪਣਾ ਲੈ ਸਕਦੇ ਹੋ, ਜੇ ਕਰ ਸਕਦੇ ਹੋ। ਅਤੇ ਕਈ ਵਾਰੀ ਆਪਾਂ ਫਰੀ ਹੁੰਦੇ ਅਤੇ ਚਲੋ ਅਸੀਂ ਵੀ ਉਹ ਚੀਜ਼ਾਂ ਨੂੰ ਦੇਖਣੇ ਕਿ ਚਲੋ ਯਾਰ ਔਨਲਾਈਨ ਵਰਕ ਹੈਗਾ ਅਤੇ ਚਲੋ ਕ ਕਰਨਾ ਹੀ ਚਾਹੀਦਾ ਨਾ। ਇਸੇ ਤਰ੍ਹਾਂ ਹੀ ਸਾਡਾ ਬੇਟਾ ਵੀ ਹੈਗਾ, ਉਹ ਵੀ ਯਾਨੀ ਕਿ ਔਨਲਾਈਨ ਵਰਕ ਕਰਦਾ ਹੈਗਾ ਵਾ ਅਤੇ ਕਾਫੀ ਅੱਛੀ ਅਰਨਿੰਗ ਕਰ ਲੈਂਦਾ। ਮੈਂ ਵੀ ਰਾਤ ਦੇਖਦਾ ਪਿਆ ਅਤੇ ਮੈਂ ਵੀ ਇਸ ਕਰਕੇ ਉਸ ਲਿੰਕ ਨੂੰ ਓਕੇ ਕਰ ਬੈਠਾ ਸੀ। ਬਸ ਇਹੋ ਗਲਤੀ ਕਰਕੇ ਮੇਰੀ ਕਿ ਯਾਨੀ ਮੇਰੀ ਗਲਤੀ ਇਹੋ ਹੀ ਕਿ ਮੈਂ ਉਸ ਉਸ ਲਿੰਕ ਨੂੰ ਮੈਂ ਕਲਿੱਕ ਕੀਤਾ। ਔਰ ਮੈਂ ਵੀ ਸਾਰਿਆਂ ਅੱਗੇ ਇਹੋ ਬੇਨਤੀ ਕਰਾਂਗਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਿੰਕ ਆਏ, ਪਲੀਜ਼ ਉਸ ਲਿੰਕ ਨੂੰ ਛੇੜੋ ਨਾ, ਬਸ ਉਹਨੂੰ ਡਿਲੀਟ ਕਰ ਦਿਓ ਬਸ।
ਬਹੁਤ ਵਧੀਆ ਜਾਣਕਾਰੀ ਜਿਹੜੀ ਇਹ ਅੱਜ ਸਪੈਸ਼ਲੀ ਜੋਤੀ ਜੀ ਸਾਡੇ ਸਟੂਡੀਓ ਦੇ ਵਿੱਚ ਸਾਡੇ ਕੋਲ ਪਹੁੰਚੇ ਆ, ਇਹ ਚੀਜ਼ ਤੁਹਾਡੇ ਤੱਕ ਸ਼ੇਅਰ ਕਰਨ ਵਾਸਤੇ, ਤੁਹਾਡੇ ਨਾਲ ਸਾਂਝੀ ਕਰਨ ਵਾਸਤੇ, ਤਾਂ ਕਿ ਇਹਨਾਂ ਤੋਂ ਬਾਅਦ ਕਿਤੇ ਤੁਸੀਂ ਵੀ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਆ ਜਾਓ। ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਫੋਨ, ਖਾਸ ਕਰਕੇ ਚੇਤਾ ਰੱਖਿਓ, ਪਲੱਸ ਬਾਨਵੇਂ ਅਗਰ ਲੱਗਿਆ ਹੋਇਆ ਨੰਬਰ ਦੇ ਨਾਲ ਨਾ ਰਿਸੀਵ ਕਰੋ, ਨਾ ਉਹਦਾ ਮੈਸੇਜ ਦੇਖੋ ਅਤੇ ਨਾ ਹੀ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋ। ਅਗਰ ਕੋਈ ਲਿੰਕ ਆਉਂਦਾ ਆ ਤਾਂ ਕਿਸੇ ਵੀ ਲਿੰਕ ਦੇ ਉੱਤੇ ਕਲਿੱਕ ਕਰਕੇ ਤੁਸੀਂ ਇਸ ਸਕੈਮ ਦਾ ਸਕੈਮ ਦਾ ਜਿਹੜਾ ਆ ਹਿੱਸਾ ਨਾ ਬਣੋ। ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਤੁਹਾਡੇ ਨਾਲ ਥੋੜ੍ਹੀਆਂ ਬਲਰ ਕਰਕੇ ਸਾਂਝੀਆਂ ਕਰਾਂਗੇ ਵੀ ਕਿਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਜਿਹੜੇ ਹੈਕਰ ਨੇ ਉਹ ਤੁਹਾਡੇ ਨਾਲ ਕਿੱਦਾਂ ਦੀਆਂ ਜਿਹੜੀਆਂ ਨੇ ਧਮਕੀਆਂ ਦੇ ਸਕਦੇ ਆ। ਬਾਕੀ ਚੈਨਲ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਵੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਅਲਰਟੇਸ਼ਨ ਵੀਡੀਓ ਤੁਹਾਡੇ ਤੱਕ ਜਿਹੜੀਆਂ ਨੇ ਪਹੁੰਚ ਜਾਣ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ।